ਦੇ ਨਾਲ ਅੰਗਰੇਜ਼ ਵੀ ਜਾਂਦਾ ਹੈ। T.J ਗਰੁੱਪ, ਸਰਦਾਰ ਮਨਜੀਤ ਸਿੰਘ ਜੀ ਡੋਗਰ ਜਗਤਪੁਰ ਹੈ ਜੀ, ਗੁਰਦਿਆਲ ਸਿੰਘ ਜੀ ਰੁੜਕਾ, ਮੇਜਰ ਸਿੰਘ ਬਿਹਾਲਾ, ਰਾਜੂ ਸਰਹਾਲਾ, ਇਹ ਗਰੁੱਪ ਦੇ ਬਣ ਭੱਜ ਗਏ। ਪਾਲਾ ਘਲਾਲ, ਫੌਜੀ ਨਾਗਰਾ, ਉਹਨਾਂ ਨੇ ਆਹ ਦੇਖ ਲਓ ਕਿੱਥੇ ਸਾਇੰਸਦਾਨ ਜਾਵੋਗੇ। ਆਹ ਸੈਂਸਰ ਵਾਲਿਆਂ ਨੇ ਕਸਰ ਨਹੀਂ ਚੱਕਦੀਆਂ, ਸੈਂਸਰ ਵਾਲਿਆਂ ਨੇ ਕੋਈ ਸ਼ੰਕਾ ਹੀ ਨਹੀਂ ਛੱਡੀ ਮਿੱਤਰੋ ਖੇਡ ਦੇ ਵਿੱਚ। ਮੇਰੀ ਸਾਰੀ ਜ਼ਿੰਦਗੀ ਦਾ ਤਜਰਬਾ ਮਿੱਤਰੋ, ਨਿਚੋੜ ਕੱਢਤਾ ਇਹਨਾਂ ਨੇ। ਮੈਂ ਪਹਿਲਾਂ ਗੱਲ ਕਰੀ ਹੈ, ਅਸੀਂ ਚਰਚਾਂ ਤੇ ਕੰਮ ਸ਼ੁਰੂ ਕਰਿਆ। ਸਮਾਂ ਭਾਈ, ਸੁਣੋ ਗੌਰ ਨਾਲ, ਕਰੋ ਧਿਆਨ ਮੇਰੇ ਵੱਲੋਂ। ਮੇਰੇ ਕੋਲ ਕੁਛ ਨਹੀਂ, ਸਾਹਮਣੇ ਜੋ ਕੁਛ ਹੈਗਾ। ਟਾਈਮ ਹੈ ਗੱਡੀ ਦਾ 25 ਸੈਕਿੰਡ 60 ਪੁਆਇੰਟ ਸਮਾਂ ਜੀ, ਸਾਹਮਣੇ ਲਿਖਿਆ ਹੋਇਆ, ਪੜ੍ਹ ਲਓ ਜਿਹਨੇ ਪੜ੍ਹਨਾ ਹੈ। ਇਹ ਪਰਲਾ ਜਿਹੜਾ ਬੋਲ ਭੱਜ ਗਿਆ, T.J ਸ਼ੇਰ ਗਿੱਲ ਅੰਗਰੇਜ਼ ਕਹਿੰਦੇ ਇਹਨੂੰ। ਮੇਰੇ ਕੰਨੀ 24 ਲੱਖਾਂ ਭੱਜ ਗਿਆ। ਹਰਿੰਦਰ ਸਮਾਣਾ, ਤਾਰਾ ਦੌਧਰ, ਇਹ ਵੱਡਾ ਗਰੁੱਪ ਹੈ। ਬੱਗੇ ਹੋਰੀ, ਸੋਰੀ ਹੋਰੀ, ਤਾਰੇ ਹੋਰੀ, ਸਾਰੇ ਇਹ ਵੀ ਤਰੱਕੀ ਹੈ, ਕੋਈ ਸ਼ੰਕਾ ਹੀ ਨਹੀਂ ਛੱਡੀ ਮਿੱਤਰੋ ਇਹਨਾਂ ਨੇ। ਕਿੱਡੀ ਮਿਹਨਤ ਕਰੀ ਹੈ ਮੇਰੇ ਭਰਾਵਾਂ ਨੇ। ਮੈਂ ਧੰਨਵਾਦੀ ਇਹਨਾਂ ਭਰਾਵਾਂ ਦਾ ਵੀ, ਜਿਹਨੇ ਸਾਨੂੰ ਸੈਂਸਰ ਤਿਆਰ ਕਰਕੇ ਦੇ ਦਿੱਤੀ।